ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਜਸਵੀਰ ਕੌਰ, ਮੇਰੇ ਚੈਨਲ Punjabi Toor Family Vlog ਤੇ ਬਹੁਤ ਬਹੁਤ ਸਵਾਗਤ ਹੈ ਜੀ। ਪਲੀਜ਼ ਤੁਸੀਂ ਚੈਨਲ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਵੀ ਲੱਗੀ ਲਾਈਕ ਕਰ ਦਿਓ। ਤੇ ਤੇ ਮੈਂ ਲੱਗੀ ਹੈਗੀ ਲੈਸ ਵਾਲਾ ਡਿਜ਼ਾਈਨ ਬਣਾਉਣ ਲੱਗੀ ਹੈਗੀ ਸੂਟ ਦੇ ਉੱਪਰ, ਤੇ ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਬਣੇ ਰਹੋ। ਬਹੁਤ ਹੀ ਸੌਖੇ ਤਰੀਕੇ ਨਾਲ ਤੁਸੀਂ ਬਹੁਤ ਸੋਹਣਾ ਸੂਟ ਡਿਜ਼ਾਈਨ ਕਰ ਸਕਦੇ ਹੋਗੇ, ਬਿਲਕੁਲ ਸਿੰਪਲ ਤਰੀਕੇ ਨਾਲ। ਮੈਂ ਪੱਟੀ ਰੈਡੀ ਕਰ ਲਈ ਹੈਗੀ, ਦੋ ਇੰਚ ਦੀ ਪੱਟੀ ਰੈਡੀ ਕੀਤੀ ਹੈਗੀ ਤੇ ਉਹਦੇ ਉੱਪਰ ਬਾਟਮ ਨਾਲ ਦੀ ਜਿਹੜੀ ਮੈਂ ਪੱਟੀ ਰੈਡੀ ਕੀਤੀ ਹੈਗੀ। ਤੇ ਸ਼ਰਟ ਦਾ ਪ੍ਰਿੰਟ ਆਪਣਾ ਐਵੇਂ ਹੈਗਾ ਤੇ ਬਾਟਮ ਦੇ ਨਾਲ ਜਿਹੜਾ ਕੱਪੜਾ ਹੈਗਾ ਉਹ ਵਾਲਾ ਹੈਗਾ। ਤੇ ਫਿਰ ਮੈਂ ਲੈਸ ਜਿਹੜੀ ਜੁਆਇਨ ਕਰ ਲਈ ਹੈਗੀ। ਤੁਸੀਂ ਪੱਟੀ ਕਿਵੇਂ ਤਿਆਰ ਕਰਨੀ ਹੈ ਮੈਂ ਤੁਹਾਨੂੰ ਦੱਸਦੀ ਹਾਂ। ਇਹ ਤੁਹਾਡੀ ਆਪਣੀ ਚੁਆਇਸ ਆ, ਤੁਸੀਂ ਕਿੰਨੀ ਚੌੜੀ ਪੱਟੀ ਲਗਾਉਣੀ ਹੈਗੀ। ਜਿਵੇਂ ਪੇਸਟਿੰਗ ਪੇਪਰ ਦੇ ਨਾਲ ਮੈਂ ਪੱਟੀ ਜਿਹੜੀ ਇਹ ਤਿਆਰ ਕਰ ਲਈ ਹੈਗੀ। ਐਵੇਂ ਪੇਸਟਿੰਗ ਪੇਪਰ ਤੇ ਤੁਸੀਂ ਪੇਸਟਿੰਗ ਪੇਪਰ ਜ਼ਰੂਰ ਲਗਾਇਓ, ਕਿਉਂਕਿ ਫਿਰ ਜਿਹੜੀ ਫਿਨਿਸ਼ਿੰਗ ਬਹੁਤ ਵਧੀਆ ਹੁੰਦੀ ਹੈਗੀ। ਜੇ ਆਪਾਂ ਐਵੇਂ ਇਕੱਲੇ ਕੱਪੜੇ ਨੂੰ ਫੋਲਡ ਕਰ ਲਾਂਗੇ, ਜਿਹੜੀ ਫਿਨਿਸ਼ਿੰਗ ਆ ਬਹੁਤ ਘੱਟ ਵਧੀਆ ਹੁੰਦੀ ਹੈਗੀ। ਐਵੇਂ ਤੁਸੀਂ ਇਹਨੂੰ ਡਬਲ ਫੋਲਡ ਕਰ ਲੈਣਾ ਗਾ। ਪੇਸਟਿੰਗ ਪੇਪਰ ਲਗਾ ਕੇ ਮੈਂ ਚਾਰ ਇੰਚ ਦੀ ਲਈ ਹੈਗੀ ਪੱਟੀ ਇਹ, ਤੇ ਤੁਸੀਂ ਇਹਨੂੰ ਐਵੇਂ ਡਬਲ ਫੋਲਡ ਕਰਕੇ ਇਸ ਨੂੰ ਮਸ਼ੀਨ ਤੇ ਦੱਸ ਦਿਓ ਕਿਵੇਂ ਜੜ ਸਕਦੇ ਹੋਗੇ ਨਾ। ਬਹੁਤ ਹੀ ਸੌਖਾ ਤਰੀਕਾ ਇਹ ਵਾਲਾ ਡਿਜ਼ਾਈਨ ਬਣਾਉਣ ਦਾ। ਤੁਸੀਂ ਕਿਵੇਂ ਲੈਸ ਡਿਜ਼ਾਈਨ ਜਿਵੇਂ ਆਪਾਂ ਵਾਲਾ ਵਿੱਚ ਜੁਆਇਨ ਕਰਦੇ ਸੀਗੇ, ਤੇ ਹੁਣ ਇਹ ਵਾਲਾ ਕਾਫੀ ਟ੍ਰੈਂਡ ਦੇ ਵਿੱਚ ਹੈ ਡਿਜ਼ਾਈਨ, ਤੁਸੀਂ ਬਹੁਤ ਈਜ਼ੀਲੀ ਇਹਨੂੰ ਬਣਾ ਸਕਦੇ ਹੋ। ਚਲੋ ਜੀ, ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਅੱਧਾ ਕਰ ਲਵਾਂ, ਸੂਟ ਬਣਾਉਣ ਲੱਗੀ ਸੀਗੀ ਤੇ ਮੈਂ ਜ਼ਿਆਦਾਤਰ ਇਹ ਸੂਟ ਰਾਤ ਨੂੰ ਬਣਾਉਣੀ ਹੁੰਦੀ ਹੈਗੀ, ਤੇ ਮੈਂ ਕਿਹਾ ਤੁਹਾਡੇ ਨਾਲ ਸਾਂਝਾ ਕਰ ਲਾਂ। ਬਹੁਤ ਹੀ ਸੌਖਾ ਡਿਜ਼ਾਈਨ ਹੈਗਾ, ਬਹੁਤ ਹੀ ਸੌਖੇ ਤਰੀਕੇ ਤੁਸੀਂ ਇਹਨੂੰ ਬਣਾ ਸਕਦੇ ਹੋ। ਚਲੋ ਜੀ, ਮੈਂ ਤੁਹਾਨੂੰ ਬਣਾ ਕੇ ਦਿਖਾਉਣੀ ਹੈਗੀ। ਤੇ ਇਹਨੂੰ ਮੈਂ ਐਵੇਂ ਡਬਲ ਫੋਲਡ ਕਰ ਲੈਣਾ ਗਾ, ਚੰਗੀ ਤਰ੍ਹਾਂ ਪ੍ਰੈਸ ਕਰਕੇ। ਚੰਗੀ ਤਰ੍ਹਾਂ ਇਹਦਾ ਭੰਨ ਮਾਰ ਕੇ ਅਗਰ ਤੁਸੀਂ ਪਹਿਲੀ ਵਾਰ ਡਿਜ਼ਾਈਨ ਬਣਾਉਣ ਲੱਗ ਰਹੇ ਹੋ, ਚੰਗੀ ਤਰ੍ਹਾਂ ਤੁਸੀਂ ਪ੍ਰੈਸ ਦੇ ਨਾਲ ਇਹਨੂੰ ਡਬਲ ਕਰਕੇ ਚੰਗੀ ਤਰ੍ਹਾਂ ਪ੍ਰੈਸ ਕਰ ਲੈਣੀ ਹੈ।
ਚੰਗੀ ਤਰ੍ਹਾਂ ਆਪਾਂ ਨੇ ਤਿਆਰ ਕਰ ਲਿਆ।
ਪ੍ਰੈਸ ਦੇ ਨਾਲ ਬਿਲਕੁਲ ਜਿਹੜੀ ਕਰੀਜ਼ ਉਹ ਹੋ ਜੂਗੀ ਅਤੇ ਤੁਹਾਨੂੰ ਜਿਹੜਾ ਲੈਸ ਲਗਾਉਣੀ ਅਤੇ ਸ਼ਰਟ ਦੇ ਨਾਲ ਅਟੈਚ ਕਰਨਾ ਬਿਲਕੁਲ ਸੌਖਾ ਹੋ ਜੂਗਾ। ਤੁਸੀਂ ਐਵੇਂ ਦੇ ਪ੍ਰਿੰਟ ਸੂਟ ਵੀ ਲੈ ਸਕਦੇ ਹੋ, ਸਾਡੇ ਕੋਲ ਅਵੇਲੇਬਲ ਹੈਗੇ ਨੇ ਇਸ ਟਾਈਮ। ਬਹੁਤ ਸੋਹਣੇ ਕਲਰ ਨੇ ਇਹਦੇ ਵਿੱਚ, ਸੇਮ ਪ੍ਰਿੰਟ ਦੇ ਵਿੱਚ, ਅਤੇ ਮੇਰਾ ਕੱਪੜਾ ਸੇਲ ਕਰਨ ਦਾ ਕੰਮ ਵੀ ਹੈ। ਤੁਸੀਂ ਐਵੇਂ ਦੇ ਸੂਟ ਮੰਗਵਾ ਸਕਦੇ ਹੋ, ਸੋਹਣੇ ਪ੍ਰਿੰਟ ਸੂਟ ਵੀ ਆਪਣੇ ਕੋਲ ਅਵੇਲੇਬਲ ਹੈਗੇ ਨੇ। ਸੂਟ ਪ੍ਰਿੰਟ ਸੂਟ ਗਰਮੀਆਂ ਵਾਲੇ ਕਾਟਨ ਦੇ ਤੁਸੀਂ ਔਡਰ ਕਰ ਸਕਦੇ ਹੋ, ਸੂਟ ਲੈ ਸਕਦੇ ਹੋ। ਜਲਦੀ ਮੈਂ ਇਹਦੀ ਇਹ ਵਾਲੇ ਸੂਟਾਂ ਦੀ ਵੀਡੀਓ ਬਣਾਉਂਗੀ, ਅਪਲੋਡ ਕਰੂੰਗੀ, ਤਾਂ ਤੁਸੀਂ ਪ੍ਰਿੰਟ ਸੂਟ ਐਵੇਂ ਦੇ ਲੈ ਸਕਦੇ ਹੋ। ਸਾਰੇ ਕਲਰ 'ਚ ਬਹੁਤ ਸੋਹਣੇ ਨੇਗੇ, ਹੋਰ ਵੀ ਸ਼ੇਡ 'ਚ ਹੈਗੇ ਨੇਗੇ, ਬਹੁਤ ਪਿਆਰੇ ਕਲਰ ਨੇਗੇ। ਤੁਸੀਂ ਜਿਹੜਾ ਕੱਟ ਵਰਕ ਆ ਜਾਂ ਹੋਰ ਕਿਵੇਂ ਡਿਜ਼ਾਈਨ ਡਿਜ਼ਾਈਨ ਹੈਗਾ, ਤੁਸੀਂ ਵੀ ਚੌਰਸ ਵਾਲਾ ਡਿਜ਼ਾਈਨ ਨਾ ਲਿਓ, ਕੱਟ ਵਰਕ ਵਾਲਾ ਡਿਜ਼ਾਈਨ ਜਾਂ ਕਿਵੇਂ ਬਾਅਦ ਕੱਟ ਵਾਲਾ ਡਿਜ਼ਾਈਨ ਸੋਹਣਾ ਲੱਗਦਾ ਨੀਚੇ ਲਾਇਆ ਹੋਇਆ, ਤੁਸੀਂ ਐਵੇਂ ਦਾ ਡਿਜ਼ਾਈਨ ਲਿਓ। ਲੈਸ ਤਾਂ ਲਗਾਉਣਾ ਵੀ ਹੈ, ਸਿੰਪਲ ਚੌਰਸ ਵਾਲੀ ਲੈਸ ਨਾ ਲਿਓ, ਐਵੇਂ ਕੱਟ ਵਰਕ ਵਾਲੀ ਲੈਸ ਆਉਂਦੀ ਹੈ, ਬਹੁਤ ਸੋਹਣੀ ਲੱਗਦੀ ਹੈਗੀ। ਔਰਗੈਂਜਾ ਔਰਗੈਂਜਾ ਦੀ ਲੈਸ ਹੈਗੀ, ਬਹੁਤ ਸੋਹਣੇ ਡਿਜ਼ਾਈਨ ਉਹਦੇ ਵਿੱਚ। ਤੁਸੀਂ ਡਿਜ਼ਾਈਨ ਵਾਲੀ ਲੈਸ ਜ਼ਿਆਦਾ ਸੋਹਣੀ ਲੱਗਦੀ, ਚੌਰਸ ਲੈਸ ਉਹ ਨਹੀਂ ਵਧੀਆ ਲੱਗਦੀ ਹੈਗੀ, ਨਹੀਂ ਕੱਟ ਵਰਕ ਵਾਲੀ ਲੈਸ ਜਿਹੜੀ ਜ਼ਿਆਦਾ ਵਧੀਆ ਲੱਗਦੀ ਹੈ। ਦੋਨੇ ਤਰੀਕੇ ਲੈਸ ਲਾਉਣ ਦੇ ਬਹੁਤ ਜ਼ਿਆਦਾ ਸੌਖੇ ਨੇਗੇ। ਤੁਸੀਂ ਵੀਡੀਓ ਐਂਡ ਤੱਕ ਦੇਖਿਓ ਜ਼ਰੂਰ, ਤਾਂ ਇਸ ਨੂੰ ਪਤਾ ਲੱਗੂ ਚੰਗੀ ਤਰ੍ਹਾਂ ਤੁਸੀਂ ਕਿਵੇਂ ਦੋ ਤਰੀਕੇ ਨਾਲ ਲੈਸ ਜਿਹੜੀ ਲਗਾ ਸਕਦੇ ਹੋਗੇ। ਤੁਸੀਂ ਪੱਟੀ ਆਪਣੀ ਚੋਇਸ ਕਿੰਨੀ ਵੀ ਰੱਖਣੀ ਹੈਗੀ ਰੱਖ ਸਕਦੇ ਹੋਗੇ। ਤੁਸੀਂ ਜਿਹੜੀ ਪੱਟੀ ਰੱਖਣੀ ਹੈ ਜਦੋਂ ਜਿਹੜੀ ਸ਼ਰਟ ਦੀ ਲੈਂਥ ਉਹ ਧਿਆਨ ਵਿੱਚ ਰੱਖਣੀ ਹੈ ਵੀ ਅਸੀਂ ਕਿੰਨੀ ਪੱਟੀ ਰੱਖਣੀ ਹੈਗੀ, ਉਸ ਦੇ ਅਕੋਰਡਿੰਗ ਹੀ ਜਿਹੜੀ ਹੈ ਸ਼ਰਟ ਦੀ ਕਟਿੰਗ ਕਰਨੀ ਹੈਗੀ। ਜੇ ਪਰ ਤਿੰਨ ਇੰਚ ਦੀ ਪੱਟੀ ਰੱਖ ਦਿਆਂਗੇ ਤਾਂ ਤੁਸੀਂ ਜਿਹੜੀ ਤਿੰਨ ਇੰਚ ਦੀ ਲੈਂਥ ਜਿਹੜੀ ਸ਼ਰਟ ਦੀ ਘਟਾ ਦੇਣੀ ਹੈਗੀ, ਕਿਉਂਕਿ ਫਿਰ ਜੇ ਸ਼ਰਟ ਜਿਹੜੀ ਜ਼ਿਆਦਾ ਲੈਂਥ ਨੀਵੀਂ ਹੋ ਜਾਊਗੀ। ਤੁਸੀਂ ਇਹ ਗੱਲ ਧਿਆਨ ਵਿੱਚ ਰੱਖਣੀ ਹੈ ਜ਼ਰੂਰ। ਮੈਂ ਇਹ ਦੋ ਢਾਈ ਇੰਚ ਦੀ ਪੱਟੀ ਤਿਆਰ ਰੱਖੂੰਗੀ, ਇੱਕ ਸਵਾ ਇੰਚ ਦੀ ਲੈਸ ਹੋਊਗੀ ਅਤੇ ਨੀਚੇ ਸਵਾ ਇੰਚ ਨੀਚੇ ਰਹਿ ਗਿਆ ਲੈਸ ਤੋਂ ਨੀਚੇ। ਤੁਸੀਂ ਪੱਟੀ ਇਸ ਤੋਂ ਚੌੜੀ ਵੀ ਲਗਾ ਸਕਦੇ ਹੋਗੇ, ਇਸ ਤੋਂ ਘੱਟ ਤਾਂ ਬਿਲਕੁਲ ਨਹੀਂ ਵਧੀਆ ਲੱਗਣੀ। ਇਸ ਤੋਂ ਚੌੜੀ ਤੁਸੀਂ ਵੱਧ ਲਗਾ ਸਕਦੇ ਹੋ, ਇਸ ਤੋਂ ਘੱਟ ਪੱਟੀ ਨਹੀਂ ਸੋਹਣੀ ਲੱਗਣੀ ਹੈਗੀ।
ਸਾਡੇ ਕੋਲ ਤੁਸੀਂ ਐਵੇਂ ਸੂਟ ਲੈ ਸਕਦੇ ਹੋ, ਪ੍ਰਿੰਟ ਸੂਟ ਅਵੇਲੇਬਲ ਹੈਗੇ ਨੇਗੇ, ਬਹੁਤ ਸੋਹਣੇ ਡਿਜ਼ਾਈਨ ਆਏ ਹੋਏ ਨੇਗੇ। ਸੇਮ ਡਿਜ਼ਾਈਨ ਵੀ ਮਿਲ ਜੂ ਤੁਹਾਨੂੰ ਅਤੇ ਹੋਰ ਡਿਜ਼ਾਈਨ ਵੀ ਹੈਗੇ ਨੇ। ਮੈਂ ਤੁਹਾਨੂੰ ਉੱਪਰ ਨੰਬਰ ਸ਼ੋਅ ਕਰ ਦੂੰਗੀ WhatsApp ਦਾ, ਤੁਸੀਂ ਸੂਟ ਮੰਗਵਾ ਸਕਦੇ ਹੋਗੇ। ਅਤੇ ਮੈਂ ਨੰਬਰ ਵੀ ਬੋਲ ਦਿੰਦਾ, nine nine one four seven three one six five eight. ਤੁਸੀਂ ਇਸ ਨੰਬਰ 'ਤੇ ਸੋਹਣੇ ਸੋਹਣੇ ਸੂਟ ਵੀ ਮੰਗਵਾ ਸਕਦੇ ਹੋ। ਸਾਡੇ ਕੋਲ ਸੂਟਾਂ ਕੱਪੜੇ ਦਾ ਕੰਮ ਵੀ ਹੈ, ਸੇਲਿੰਗ ਦਾ, ਤੁਸੀਂ ਸੂਟ ਵੀ ਮੰਗਵਾ ਸਕਦੇ ਹੋਗੇ। ਸੇਮ ਪ੍ਰਿੰਟ ਵਿੱਚ ਵੀ ਮਿਲ ਜਾਣਗੇ ਅਤੇ ਇਸ ਤੋਂ ਛੋਟੇ ਪ੍ਰਿੰਟਿੰਗ ਵਾਲੀ ਡਿਜ਼ਾਈਨਿੰਗ ਵੀ ਹੈਗੀ ਹੈਗੀ। ਸਲਵਾਰ ਦੇ ਵਿੱਚ ਪ੍ਰਿੰਟ ਆ ਹਲਕਾ ਹਲਕਾ, ਸ਼ਰਟ ਦੇ ਨਾਲ ਸ਼ੈਡੋ ਪ੍ਰਿੰਟ ਅਤੇ ਕਮੀਜ਼ ਵਿੱਚ ਡਾਰਕ ਪ੍ਰਿੰਟ ਹੈਗਾ। ਬਹੁਤ ਸੋਹਣੇ ਪ੍ਰਿੰਟ ਆਏ ਹੋਏ ਨੇ, ਇਹਦੇ ਵਿੱਚ ਤੁਸੀਂ ਲੈ ਸਕਦੇ ਹੋ। ਤੁਸੀਂ ਇੱਕ ਤਾਂ ਇਹ ਤਰੀਕੇ ਨਾਲ ਲਗਾ ਸਕਦੇ ਹੋ, ਮੈਂ ਸ਼ਰਟ ਨੂੰ ਜਿਵੇਂ ਇੰਚ ਪੌਣਾ ਇੰਚ ਫੋਲਡ ਕਰਕੇ ਨੀਚੇ ਐਵੇਂ ਇਸ ਤਰ੍ਹਾਂ ਨੂੰ ਚੰਗੀ ਤਰ੍ਹਾਂ ਕਰੀਜ਼ ਕਰਕੇ ਪ੍ਰੈਸ ਕਰਕੇ ਫੋਲਡ ਕਰ ਲੈਣਾ। ਜਿੰਨਾ ਵੀ ਤੁਸੀਂ ਫੋਲਡ ਕਰਨਾ, ਇੰਚ ਕਰਨਾ, ਸਵਾ ਇੰਚ ਕਰਨਾ, ਇੰਨਾ ਘੱਟ ਨਾ ਹੋਵੇ ਜਿਹੜਾ ਆਪਣਾ ਲੈਸ ਦੇ ਵਿੱਚ ਕੱਪੜਾ ਨਿਕਲ ਜੇ। ਅੱਧੇ ਇੰਚ ਤੋਂ ਵੱਧ ਮਾਰਜਨ ਹੋਣਾ ਚਾਹੀਦਾ ਗਾ। ਤੁਸੀਂ ਇਹਨੂੰ ਪੱਟੀ ਦੇ ਉੱਪਰ ਲੈਸ ਵਾਲੀ ਸਾਈਡ, ਜਿਹੜੀ ਲੈਸ ਹੈਗੀ ਉਹ ਵੀ ਓਪਨ ਵਾਲੀ ਸਾਈਡ ਲਗਾਉਣੀ ਆ, ਜਿਹੜਾ ਬੰਦ ਸਾਈਡ ਹੈਗੀ ਉਹ ਨੀਚੇ ਰੱਖਣੀ ਆਪਾਂ ਪੱਟੀ ਦੀ। ਜਿਹੜੀ ਓਪਨ ਵਾਲੀ ਸਾਈਡ ਹੈ, ਖੁੱਲ੍ਹੀ ਸਾਈਡ ਹੈਗੀ, ਉਹਦੇ ਉੱਪਰ ਲੈਸ ਲਗਾ ਕੇ ਆਪਾਂ ਨੇ ਬਸ ਉੱਪਰ ਇਹਨੂੰ ਘੇਰੇ ਦੇ ਵਿੱਚ ਰੱਖ ਕੇ ਉੱਪਰ ਕੱਪੜਾ ਆਪਾਂ ਜਿਹੜਾ ਫੋਲਡ ਕੀਤਾ ਸੀ, ਬਸ ਸਿਲਾਈ ਲਗਾ ਦੇਣੀ ਹੈ। ਤੁਸੀਂ ਇਸ ਤਰੀਕੇ ਨਾਲ ਵੀ ਲਗਾ ਸਕਦੇ ਹੋ, ਇਹ ਬਹੁਤ ਸੌਖਾ ਤਰੀਕਾ ਲਗਾਉਣ ਦਾ। ਇਹਦੇ ਉੱਪਰ ਸਿਰਫ ਇੱਕ ਹੀ ਸਿਲਾਈ ਵੱਜੂਗੀ, ਕੋਈ ਸਿਲਾਈ ਲੱਗਣ ਦੀ ਲੋੜ ਨਹੀਂ ਹੈਗੀ। ਇਹ ਗੱਲ ਧਿਆਨ ਰੱਖਣੀ ਹੈ, ਜਿਹੜੀ ਓਪਨ ਵਾਲਾ ਪਾਸਾ ਪੱਟੀ ਦਾ ਉਹਦੇ ਉੱਪਰ ਲੈਸ ਲਗਾਉਣੀ ਆ, ਜਿਹੜਾ ਬੰਦ ਵਾਲੀ ਸਾਈਡ ਹੈਗੀ ਉਹ ਆਪਣੀ ਨੀਚੇ ਆ ਜਾਊਗੀ। ਪੱਟੀ ਤੁਸੀਂ ਪੇਸਟਿੰਗ ਨਾਲ ਹੀ ਤਿਆਰ ਕਰਨੀ ਹੈਗੀ, ਬਿਨਾਂ ਪੇਸਟਿੰਗ ਵਾਲੀ ਆਪਣੀ ਜਿਹੜੀ ਸਫਾਈ ਨਹੀਂ ਆਉਂਦੀ ਹੈਗੀ, ਫਿਨਿਸ਼ਿੰਗ ਨਹੀਂ ਵਧੀਆ ਆਉਂਦੀ। ਪੱਟੀ ਦੇ ਨਾਲ ਹੀ ਸਫਾਈ ਬਹੁਤ ਜ਼ਿਆਦਾ ਆਉਂਦੀ ਹੈ।
ਬਹੁਤ ਹੀ ਸੌਖਾ ਤਰੀਕਾ ਐਵੇਂ ਲੈਸ ਲਗਾਉਣ ਦਾ। ਤੁਸੀਂ ਬਸ ਇੱਕ ਸਿਲਾਈ ਦੇ ਨਾਲ ਲੈਸ ਜਿਹੜੀ ਆਪਣੀ ਜੁਆਇੰਟ ਹੋ ਜੂਗੀ। ਤੁਸੀਂ ਬਸ ਜੇ ਕੋਈ ਥੋੜ੍ਹਾ ਕੱਪੜਾ ਥੋੜ੍ਹਾ ਸਿੰਥੈਟਿਕ ਆ ਤਾਂ ਤੁਸੀਂ ਨੀਚੇ ਪ੍ਰੈਸ ਕਰ ਲਓ ਚੰਗੀ ਤਰ੍ਹਾਂ, ਇਹ ਤਾਂ ਕਾਟਨ ਬਿਲਕੁਲ ਨਾਲ ਦੀ ਨਾਲ ਫੋਲਡ ਹੋਈ ਜਾਂਦੀ ਹੈਗੀ। ਜਿਹੜੇ ਚਾਰੇ ਆਪਣੇ ਘੇਰੇ ਦੇ ਪੱਲੇ ਨੇਗੇ, ਚੰਗੀ ਤਰ੍ਹਾਂ ਉਹਨਾਂ ਨੂੰ ਮਿਣ ਕੇ ਪਹਿਲਾਂ ਤੁਸੀਂ ਕੱਟ ਲਗਾ ਲੈਣੇ ਨੇ, ਤਾਂ ਜੋ ਆਪਣਾ ਘੇਰਾ ਘੱਟ ਵੱਧ ਨਾ ਰਹਿ ਜੇ। ਜਿਹੜੇ ਚਾਕ ਨੇ ਆਪਣੇ ਉਹਨਾਂ ਨੂੰ ਮਿਣ ਕੇ ਜਿਹੜੇ ਘੱਟ ਵੱਧ ਨਾ ਰਹਿ ਜਾਣ ਚਾਕ ਆਪਣਾ, ਕਿਉਂਕਿ ਦੁਬਾਰਾ ਫਿਰ ਨਹੀਂ ਬਹੁਤ ਬਾਅਦ 'ਚ ਜਿਹੜੇ ਆਪਣਾ ਇਹ ਚਾਕ ਨੇ ਉੱਚੇ ਨੀਵੇਂ ਹੋ ਸਕਦੇ ਨੇ। ਚੰਗੀ ਤਰ੍ਹਾਂ ਤੁਸੀਂ ਟੱਕ ਲਾ ਕੇ ਪ੍ਰੋਪਰ ਸਹੀ ਤਰੀਕੇ ਨਾਲ ਉਹਨਾਂ ਮਿਣ ਕੇ ਮੇਜ਼ਰਮੈਂਟ ਲੈ ਕੇ ਉਸ ਤੋਂ ਬਾਅਦ ਪੱਟੀ ਲਗਾਉਣੀ ਜਿਹੜੀ ਸਟਾਰਟ ਕਰਨੀ ਹੈਗੀ। ਤੁਸੀਂ ਐਵੇਂ ਕੱਟ ਲਗਾ ਲੈਣੇ ਨੇ ਚਾਰੇ ਪੱਲਿਆਂ 'ਤੇ। ਕੱਟ ਲਗਾ ਕੇ ਉਸ ਤੋਂ ਬਾਅਦ ਪਹਿਲਾ ਤਰੀਕਾ ਹੋ ਗਿਆ ਆਪਣਾ ਇਹ ਪੱਟੀ ਲਗਾਉਣ ਦਾ। ਤੁਸੀਂ ਐਵੇਂ ਲਗਾ ਸਕਦੇ ਹੋਗੇ, ਇਹ ਵੀ ਬਹੁਤ ਆਸਾਨ ਤਰੀਕਾ ਹੈਗਾ। ਵੀਡੀਓ ਸਕਿਪ ਨਾ ਕਰਿਓ ਤੁਸੀਂ, ਤੁਹਾਨੂੰ ਦੂਸਰਾ ਤਰੀਕਾ ਮੈਂ ਦੱਸੂਗੀ ਕਿਵੇਂ ਤੁਸੀਂ ਲਗਾ ਸਕਦੇ ਹੋ, ਉਹ ਵੀ ਬਹੁਤ ਆਸਾਨ ਤਰੀਕਾ ਹੈਗਾ, ਤੁਸੀਂ ਐਵੇਂ ਵੀ ਲਗਾ ਸਕਦੇ ਹੋ। ਅਤੇ ਪੱਟੀ ਮੈਂ ਬਾਜੂ ਵਾਲੀ ਤਿਆਰ ਕਰ ਲਈ ਹੈਗੀ, ਜਿਹੜੀ ਬਾਂਹ ਦੇ ਉੱਪਰ ਲਗਾਉਣੀ ਹੈਗੀ। ਫਿਰ ਮੈਂ ਸਵਾ ਸਵਾ ਇੰਚ ਦੇ ਨਿਸ਼ਾਨ ਲਗਾ ਲੈਂਦੀ ਹਾਂ।
ਪਹਿਲਾਂ ਪੱਟੀ ਆਪਾਂ ਐਵੇਂ ਕੱਪੜਾ ਉੱਪਰ ਰੱਖ ਕੇ ਲਗਾਈ ਸੀਗੀ, ਅਤੇ ਜਿਹੜੀ ਹੁਣ ਇਹ ਤਰੀਕਾ ਗਾ, ਤੁਸੀਂ ਜਿਹੜੀ ਪੱਟੀ ਨੂੰ ਪੁੱਠਾ ਰੱਖ ਲੈਣਾ ਗਾ ਐਵੇਂ। ਜਿਹੜਾ ਫਰੰਟ ਵਾਲਾ ਸਾਈਡ ਆ ਪੱਟੀ ਦੀ, ਉਹ ਤੁਸੀਂ ਸ਼ਰਟ ਦੇ ਸਿੱਧੇ ਪਾਸੇ ਨਾਲ ਐਵੇਂ ਅਟੈਚ ਕਰ ਲੈਣੀ ਹੈ। ਸ਼ਰਟ ਦਾ ਵੀ ਸਿੱਧਾ ਪਾਸਾ ਅਤੇ ਪੱਟੀ ਦਾ ਵੀ ਜਿਹੜਾ ਸਿੱਧਾ ਪਾਸਾ ਰੱਖਣਾ ਗਾ। ਐਵੇਂ ਤੁਸੀਂ ਚੰਗੀ ਤਰ੍ਹਾਂ ਇਹਨੂੰ ਐਵੇਂ ਕਰਕੇ ਰੱਖ ਲੈਣਾ ਗਾ। ਇਹ ਵੀ ਬਿਲਕੁਲ ਸੌਖਾ ਤਰੀਕਾ ਗਾ। ਜਿਹੜੀ ਇਹ ਸਿਲਾਈ ਹੈ ਨਾ, ਸਿਲਾਈ ਦੇ ਉੱਪਰ ਹੀ ਸਿਲਾਈ ਲਗਾਉਣੀ ਹੈ, ਸਿਲਾਈ ਇੱਧਰ ਉੱਧਰ ਨਹੀਂ ਕਰਨੀ ਹੈਗੀ, ਫਿਰ ਆਪਣੀ ਲੈਸ ਘੱਟ ਵੱਧ ਹੋ ਜੂਗੀ। ਬਿਲਕੁਲ ਸਿਲਾਈ ਦੇ ਉੱਪਰ ਹੀ ਸਿਲਾਈ ਲਗਾਉ ਲਾਵਾਂਗੇ ਆਪਾਂ। ਇਹ ਵੀ ਬਹੁਤ ਆਸਾਨ ਤਰੀਕਾ ਗਾ। ਬਸ ਸਿਲਾਈ ਦੇ ਉੱਪਰ ਤੁਸੀਂ ਸਿਲਾਈ ਲਗਾਉਂਦੇ ਜਾਓ, ਜਿਹੜੀ ਆਪਣੀ ਲੈਸ ਹੈਗੀ ਨਾਲ ਜੁਆਇੰਟ ਹੋ ਜੂਗੀ। ਬਸ ਇਹ ਗੱਲ ਧਿਆਨ 'ਚ ਰੱਖਣੀ ਹੈ ਵੀ ਜਿਹੜੀ ਸਿਲਾਈ ਇੱਧਰ ਉੱਧਰ ਨਾ ਹੋਵੇ, ਪ੍ਰੋਪਰ ਸਹੀ ਤਰੀਕੇ ਨਾਲ ਜਿਹੜੀ ਸਿਲਾਈ ਆਪਣੀ ਲੱਗਣੀ ਹੋਵੇ ਸਿਲਾਈ ਦੇ ਉੱਪਰ ਹੀ। ਹੁਣ ਆਪਾਂ ਇਹਦਾ ਉੱਪਰ ਦੱਬ ਦਾਂਗੇ ਸਿਲਾਈ ਨੂੰ ਸਿੱਧਾ ਪਾਸਾ ਕਰਕੇ, ਕਿੰਨੀ ਸਫਾਈ ਦੇ ਨਾਲ ਲੱਗੀ ਹੈਗੀ। ਅਸੀਂ ਇਹਨੂੰ ਦੱਬ ਦਾਂਗੇ ਸਿਲਾਈ ਨੂੰ। ਦੋਨੇ ਤਰੀਕੇ ਬਿਲਕੁਲ ਆਸਾਨ ਨੇਗੇ। ਤੇ ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਅੱਜ ਵਾਲੇ ਆਪਣਾ ਡਿਜ਼ਾਈਨ ਜਿਹੜਾ ਕਿਵੇਂ ਦਾ ਲੱਗਾ ਲੈਸ ਡਿਜ਼ਾਈਨ। ਅਤੇ ਸੋਹਣੇ ਸੋਹਣੇ ਸੂਟਾਂ ਦੀ ਸਟਿਚਿੰਗ ਦੇਖਣ ਲਈ, ਬਲੌਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਅਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਅਤੇ ਸ਼ੇਅਰ ਕਰ ਦਿਆ ਕਰੋ ਅਤੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿਵੇਂ ਲੱਗੀ। ਤੁਹਾਡੇ ਕਮੈਂਟਾਂ ਦੇ ਨਾਲ ਹੀ ਜਿਹੜੀ ਆਪਣੀ ਸੋਹਣੀ ਸੋਹਣੀ ਵੀਡੀਓ ਬਣਾਉਣ ਨੂੰ ਵੀ ਮਨ ਕਰਦਾ ਗਾ ਅਤੇ ਨਵੇਂ ਨਵੇਂ ਬਲੌਗ ਲੈ ਕੇ ਆਉਣ ਨੂੰ ਜੀਅ ਕਰਦਾ ਗਾ। ਫਿਰ ਮਿਲਾਂਗੇ ਆਪਾਂ ਨੈਕਸਟ ਵੀਡੀਓ ਦੇ ਨਾਲ ਅਤੇ ਨਵੇਂ ਬਲੌਗ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you ਜੀ। ਆਪਣੀ ਇੱਕ ਬਾਜ਼ੂ ਕੰਪਲੀਟ ਹੋ ਗਈ ਹੈ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you ਜੀ, ਬਾਏ।